ਅੱਜ ਦੀ ਜਿਹੜੀ ਵਾਰਦਾਤ ਹੋਈ ਆ ਜੀ ਇਹ ਸੱਤਾ ਨਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟਾਚੇ ਵਿੱਚ ਸੀਗੇ ਬੰਦੇ ਇਹ ਅੱਜ ਖੇੜਾ ਪਿੰਡ ਤੋਂ ਨਸ਼ਾਰਾ ਪੰਨੂਆਂ ਨੂੰ ਆ ਰਹੇ ਸੀਗੇ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਿਆ ਕਿ ਜਿਹੜੇ ਗੈਂਗਸਟਰ ਜਾਂ ਸਮੱਗਲਰ ਨੇ ਵੀ ਉਹ ਹੁਣ हट ਜਾਣ ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਇਲਜ਼ਾਮ ਦਿੰਦੇ ਨੇ ਪਰ ਇਹ ਹਜੇ ਤੱਕ ਸੁਧਰ ਨਹੀਂ ਰਿਹਾ ਅੱਜ ਮਾਰਨਿੰਗ ਸਾਡੀ ਰੇਡ ਪਾਲਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ ਗਸ਼ਤ ਦੌਰਾਨ ਇਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕਿ ਖੇੜੇ ਪਿੰਡ ਤੋਂ ਕੋਈ ਬੰਦੇ ਆ ਰਹੇ ਨੇ ਉਹ ਸ਼ੱਕੀ ਨੇ ਉਹਨਾਂ ਰੋਕਿਆ ਜਾਵੇ ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫਾਇਰ ਕਰਨੇ ਸਟਾਰਟ ਕਰ ਦਿੱਤੇ ਇਹ ਟੋਟਲ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸੀਗੇ ਇੱਕ ਦਾ ਨਾਮ ਹੈਗਾ ਜੀ ਅਰਸ਼ਦੀਪ ਸਿੰਘ ਦੂਜੇ ਦਾ ਨਾਮ ਹੈਗਾ ਰੋਵਨਪ੍ਰੀਤ ਸਿੰਘ ਤੀਜੇ ਦਾ ਨਾਮ ਹੈਗਾ ਕਰਨਦੀਪ ਸਿੰਘ ਇਹ ਤਿੰਨੇ ਜਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਸ਼ਹਿਰੇ ਨੂੰ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸचेत ਹੁੰਦੇ ਹੋਏ ਆਪਣੇ ਬਚਾ ਲਈ ਇਹਨਾਂ ਉੱਪਰ ਜਵਾਬੀ ਫ ਤੇ ਇਹਨਾਂ ਵਿੱਚੋਂ ਦੋ ਬੰਦੇ ਇੰਜਰਡ ਹੋਏ ਨੇ ਰੋਬਰਨ ਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ ਜਿਹੜਾ ਅਰਸ਼ਦੀਪ ਸਿੰਘ ਆ ਇਹ ਪਹਿਲੋ ਵੀ ਸਾਨੂੰ 302 ਦੇ ਮੁਕਾਦਮੇ ਦੇ ਵਿੱਚ ਵਾਂਟਡ ਸੀਗਾ ਇੱਕ ਬਿੱਕਰ ਮਰਡਰ ਕਾਂਡ ਹੋਇਆ ਸੀਗਾ ਉਹਦੇ ਵਿੱਚ ਵੀ ਇਹਦੀ ਸ਼ਮੂਲੇ ਸੀਗੀ ਤੇ ਇਹ ਦੋ ਬੰਦੇ ਇੰਜਰਡ ਹੋਏ ਨੇ ਇੱਕ ਬੰਦਾ ਮੌਕੇ ਦੇ ਉੱਤੇ ਅਸੀਂ ਇਹਨਾਂ ਨੂੰ ਕੈਚ ਅਪ ਕਰ ਲਿਆ ਆ ਉਹਦੀ ਹੁਣ ਅਰੈਸਟ ਪਾਵਾਂਗੇ ਇਹ ਵੈਪਨ ਸਰ ਦੋਨੇ ਕਿਹੜੇ ਨੇ ਪੈਲੋ ਸਰ ਪੈਲੋ ਵੀ ਇਹਨੇ ਕਾਫੀ ਧਮਕੀਆਂ ਦਿੱਤੀਆਂ ਕਿੰ ਕੀ ਕੇਸਿਸ ਨੇ ਇਹਨਾਂ ਨੇ ਕਾਫੀ ਬੰਦਿਆਂ ਤੋਂ ਜਾਨੀ ਕਹਿੰਨ ਬੁੱਢਲੀ ਪੁੱਛ ਕੇ ਇੱਕ ਬੰਦੇ ਤੋਂ ਦੱਸਣ ਚ ਇੰਨਾ ਕਹਾ ਵੀ ਇਹ ਬੰਦੇ ਨੇ ਪਹਿਲਾਂ ਵੀ ਕਈਆਂ ਬੰਦਿਆਂ ਤੋਂ ਫਰੋਤੀਆਂ ਮੰਗੀਆਂ ਆ ਤੇ ਨਾਲ ਐਨਡੀਪੀਏ ਸੈਕਟਰ ਦਾ ਕੰਮ ਵੀ ਕਰਦੇ ਸੀਗੇ ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹਦਾ ਰਿਪੋਰਟ ਲੈ ਕੇ ਦਰਾਂਨੇ ਪੁੱਛ ਕੇ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਘਟਨਾ ਨੂੰ ਅਜੇ ਇਲਜਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀਗੇ ਸਰ ਇਹ ਕਿਹੜੀ ਗੱਡੀ ਨੂੰ ਵੀ ਪੂਰੀ ਲੱਗੀ ਐ ਸੱਚ ਪੁਲਿਸ ਦੀ ਗੱਡੀ ਨੂੰ ਵੀ ਗੋਲੀ ਹੋਰ ਸੀ ਗੱਡੀ ਨੂੰ ਮੈਂ ਚੈੱਕ ਕਰ ਰਹਾ ਜੀ ਹੁਣੇ ਮੈਨੂੰ ਮੈਨੂੰ ਤਾਂ ਲੱਗੀ ਹੋਊ ਡਾਊਟ ਆ ਸਾਨੂੰ ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਐ ਦੱਸਣ ਦੇ ਮੁਤਾਬਕ ਜੀ ਬਾਕੀ ਗੋਲੀਆਂ ਉਹਨਾਂ ਦੀਆਂ ਜਦੋਂ ਪੁਲਿਸ ਦੇ ਰੁੱਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ ਹਾਂ ਜੀ ਠੀਕ ਐਫ ਆਈ ਆਰ ਰਜਿਸਟਰੀ ਜੀ ਸਰ ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਜੀ ਇਹ ਸਤਾ ਨਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟਾਚੇ ਦੇ ਵਿੱਚ ਸੀਗੇ ਬੰਦੇ ਇਹ ਅੱਜ ਖੇੜਾ ਪਿੰਡ ਤੋਂ ਨਸ਼ਾਰਾ ਪੰਨੂਆਂ ਨੂੰ ਆ ਰਹੇ ਸੀਗੇ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਿਆ ਕਿ ਜਿਹੜੇ ਗੈਂਗਸਟਰ ਜਾਂ ਸਮੱਗਲਰ ਨੇ ਵੀ ਉਹ ਹੁਣ ਹਟ ਜਾਣ ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਪਰ ਇਹ ਹਜੇ ਤੱਕ ਸੁਧਰ ਨਹੀਂ ਰਿਹਾ ਅੱਜ ਮਾਰਨਿੰਗ ਸਾਡੀ ਰੇਡ ਪਾਲਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ ਗਸ਼ਤ ਦੌਰਾਨ ਇਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕਿ ਖੇੜੇ ਪਿੰਡ ਤੋਂ ਕੋਈ ਬੰਦੇ ਆ ਰਹੇ ਨੇ ਉਹ ਸ਼ੱਕੀ ਨੇ ਉਹਨਾਂ ਰੋਕਿਆ ਜਾਵੇ ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫਾਇਰ ਕਰਨੇ ਸਟਾਰਟ ਕਰ ਦਿੱਤੇ ਇਹ ਟੋਟਲ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸੀਗੇ ਇੱਕ ਦਾ ਨਾਂ ਹੈਗਾ ਜੀ ਅਰਸ਼ਦੀਪ ਸਿੰਘ ਦੂਜੇ ਦਾ ਨਾਂ ਹੈਗਾ ਰੋਵਨਪ੍ਰੀਤ ਸਿੰਘ ਤੀਜੇ ਦਾ ਨਾਂ ਹੈਗਾ ਕਰਨਦੀਪ ਸਿੰਘ ਇਹ ਤਿੰਨੇ ਜਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਸ਼ਹਿਰੇ ਨੂੰ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸचेत ਹੁੰਦੇ ਹੋਏ ਆਪਣੇ ਬਚਾ ਲਈ ਇਹਨਾਂ ਉੱਪਰ ਜਵਾਬੀ ਇਹਨਾਂ ਵਿੱਚੋਂ ਦੋ ਬੰਦੇ ਇੰਜਰ ਹੋਏ ਨੇ ਰੋਵਨ ਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ ਜਿਹੜਾ ਅਰਸ਼ਦੀਪ ਸਿੰਘ ਆ ਇਹ ਪਹਿਲਾਂ ਵੀ ਸਾਨੂੰ 302 ਦੇ ਮੁਕਾਦਮੇ ਦੇ ਵਿੱਚ ਵਾਂਟਡ ਸੀਗਾ ਇੱਕ ਬਿੱਕਰ ਮਰਡਰ ਕਾਂਡ ਹੋਇਆ ਸੀਗਾ ਉਹਦੇ ਵਿੱਚ ਵੀ ਇਹਦੀ ਸ਼ਮੂਲੀਅਤ ਸੀਗੀ ਤੇ ਇਹ ਦੋ ਬੰਦੇ ਇੰਜਰ ਹੋਏ ਨੇ ਇੱਕ ਬੰਦਾ ਮੌਕੇ ਦੇ ਉੱਤੇ ਅਸੀਂ ਇਹਨਾਂ ਨੂੰ ਕੈਚ ਅਪ ਕਰ ਲਿਆ ਆ ਉਹਦੀ ਹੁਣ ਅਰੈਸਟ ਪਾਵਾਂਗੇ ਇਹ ਵੈਪਨ ਸਰ ਦੋਨੇ ਕਿਹੜੇ ਸਰ ਪੈਲੋ ਵੀ ਇਹਨਾਂ ਨੇ ਕਾਫੀ ਧਮਕੀਆਂ ਦਿੱਤੀਆਂ ਕੀ ਕੀ ਕੇਸਿਸ ਇਹਨਾਂ ਨੇ ਕਾਫੀ ਬੰਦਿਆਂ ਤੋਂ ਜਾਨੀ ਕੋਣ ਬੁੱਢਲੀ ਪੁੱਛ ਕੇ ਇੱਕ ਬੰਦੇ ਤੋਂ ਦੱਸਣ ਚ ਇੰਨਾ ਕਾਇਆ ਵੀ ਇਹ ਬੰਦੇ ਨੇ ਪਹਿਲਾਂ ਵੀ ਕਈਆਂ ਬੰਦਿਆਂ ਤੋਂ ਫਰੋਤੀਆਂ ਮੰਗੀਆਂ ਆ ਤੇ ਨਾਲ ਐਨਡੀਪੀਏ ਸੈਕਟਰ ਦਾ ਕੰਮ ਵੀ ਕਰਦੇ ਸੀਗੇ ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹਦਾ ਰਿਮਾਂਡ ਲੈ ਕੇ ਦਰਾਂਨੇ ਪੁੱਛ ਕੇ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਘਟਨਾ ਨੂੰ ਹਜੇ ਇਲਜ਼ਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀ ਸਰ ਇਹਨਾਂ ਦੀ ਗੱਡੀ ਨੂੰ ਵੀ ਪੂਰੀ ਲੱਗੀ ਐ ਸੱਚ ਪੁਲਿਸ ਦੀ ਗੱਡੀ ਨੂੰ ਵੀ ਉਸ ਦੀ ਗੱਡੀ ਨੂੰ ਮੈਂ ਚੈੱਕ ਕਰ ਰਹਾ ਜੀ ਹੁਣੇ ਮੈਨੂੰ ਮੈਦ ਲੱਗੀ ਹੋਊ ਡਾਊਟ ਆ ਸਾਨੂੰ ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਐ ਦੱਸਣ ਦੇ ਮੁਤਾਬਕ ਜੀ ਬਾਕੀ ਗੋਲੀਆਂ ਉਹਨਾਂ ਦੀਆਂ ਜਿੱਦਾਂ ਪੁਲਿਸ ਜਦੋਂ ਰੁਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ ਜੀ ਐਫ ਆਈ ਆਰ ਦਰਜ ਹੋਈ ਸੀ ਸਰ ਹਾਂ ਇਮੀਡੀਏਟਲੀ ਐਫ ਆਰ ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਜੀ ਇਹ ਸੱਤਾ ਨਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟਾਚੇ ਵਿੱਚ ਸਿਗੇ ਬੰਦੇ ਇਹ ਅੱਜ ਖੇੜਾ ਪਿੰਡ ਤੋਂ ਨਸ਼ਾਰਾ ਪੰਨੂਆਂ ਨੂੰ ਆ ਰਹੇ ਸੀਗੇ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਿਆ ਕਿ ਜਿਹੜੇ ਗੈਂਗਸਟਰ ਜਾਂ ਸਮੱਗਲਰ ਨੇ ਵੀ ਉਹ ਹੁਣ ਹਟ ਜਾਣ ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਪਰ ਇਹ ਹਜੇ ਤੱਕ ਸੁਧਰ ਨਹੀਂ ਰਿਹਾ ਅੱਜ ਮਾਰਨਿੰਗ ਸਾਡੀ ਰੇਡ ਪਾਲਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ ਗਸ਼ਤ ਦੌਰਾਨ ਇਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕੇ ਖੇੜੇਪਿੰਡ ਤੋਂ ਕੋਈ ਬੰਦੇ ਆ ਰਹੇ ਨੇ ਉਹ ਸ਼ੱਕੀ ਨੇ ਉਹਨਾਂ ਰੋਕਿਆ ਜਾਵੇ ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫਾਇਰ ਕਰਨੇ ਸਟਾਰਟ ਕਰ ਦਿੱਤੇ ਇਹ ਟੋਟਲ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸੀਗੇ ਇੱਕ ਦਾ ਨਾਮ ਹੈਗਾ ਜੀ ਅਰਸ਼ਦੀਪ ਸਿੰਘ ਦੂਜੇ ਦਾ ਨਾਮ ਹੈਗਾ ਰੋਵਨਪ੍ਰੀਤ ਸਿੰਘ ਤੀਜੇ ਦਾ ਨਾਮ ਹੈਗਾ ਕਰਨਦੀਪ ਸਿੰਘ ਇਹ ਤਿੰਨੇ ਜਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਉਹ ਸ਼ਹਿਰੇ ਨੂੰ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸचेत ਹੁੰਦੇ ਹੋਏ ਆਪਣੇ ਬਚਾ ਲਈ ਇਹਨਾਂ ਉੱਪਰ ਜਵਾਬ ਤੇ ਇਹਨਾਂ ਵਿੱਚੋਂ ਦੋ ਬੰਦੇ ਇੰਜਰ ਹੋਏ ਨੇ ਰੋਵਨ ਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ ਜਿਹੜਾ ਅਰਸ਼ਦੀਪ ਸਿੰਘ ਆ ਇਹ ਪਹਿਲਾਂ ਵੀ ਸਾਨੂੰ 302 ਦੇ ਮੁਕਾਦਮੇ ਦੇ ਵਿੱਚ ਵਾਂਟਡ ਸੀਗਾ ਇੱਕ ਬਿੱਕਰ ਮਰਡਰ ਕਾਂਡ ਹੋਇਆ ਸੀਗਾ ਉਹਦੇ ਵਿੱਚ ਵੀ ਇਹਦੀ ਸ਼ਮੂਲੇ ਸੀਗੀ ਤੇ ਇਹ ਦੋ ਬੰਦੇ ਇੰਜਰ ਹੋਏ ਨੇ ਇੱਕ ਬੰਦਾ ਮੌਕੇ ਦੇ ਉੱਤੇ ਅਸੀਂ ਇਹਨਾਂ ਨੂੰ ਕੈਚ ਅਪ ਕਰ ਲਿਆ ਆ ਉਹਦੀ ਹੁਣ ਅਰੈਸਟ ਪਾਵਾ ਉਹ ਵੈਪਨ ਸਰ ਦੋਨੇ ਕਿਹੜੇ ਨੇ ਪੈਲੋ ਸਰ ਪੈਲੋ ਵੀ ਇਹਨਾਂ ਨੇ ਕਾਫੀ ਧਮਕੀਆਂ ਦਿੱਤੀਆਂ ਕਿੰ ਕੀ ਕੇਸਿਸ ਨੇ ਇਹਨਾਂ ਨੇ ਕਾਫੀ ਬੰਦਿਆਂ ਤੋਂ ਜਾਨੀ ਕਿ ਹੁਣ ਮੁੱਢਲੀ ਪੁੱਛਗਿੱਛ ਤਾਂ ਇੱਕ ਬੰਦੇ ਤੋਂ ਦੱਸਣ ਚ ਇੰਨਾ ਕਾਇਆ ਵੀ ਇਹ ਬੰਦੇ ਨੇ ਪਹਿਲੋਂ ਵੀ ਕਈਆਂ ਬੰਦਿਆਂ ਤੋਂ ਫਰੋਤੀਆਂ ਮੰਗੀਆਂ ਆ ਤੇ ਨਾਲ ਐਨਡੀਪੀਏ ਸੈਕਟਰ ਦਾ ਕੰਮ ਵੀ ਕਰਦੇ ਸੀਗੇ ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹ ਦ ਰਿਮਾਂਡ ਲੈ ਕੇ ਦਰਾਂਨੇ ਪੁੱਛ ਕੇ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਘਟਨਾ ਨੂੰ ਅਜੇ ਇਲਜ਼ਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀਗੇ ਸਰ ਇੱਕ ਗੱਡੀ ਨੂੰ ਵੀ ਗੋਲੀ ਲੱਗੀ ਹੈ ਸਰ ਪੁਲਿਸ ਦੀ ਗੱਡੀ ਨੂੰ ਵੀ ਗੋਲੀ ਉਸ ਦੀ ਗੱਡੀ ਨੂੰ ਮੈਂ ਚੈੱਕ ਕਰ ਰਹਾ ਜੀ ਹੁਣੇ ਮੈਨੂੰ ਮੈਦ ਲੱਗੀ ਹੋਊ ਡਾਊਟ ਆ ਸਾਨੂੰ ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਆ ਦੱਸਣ ਦੇ ਮੁਤਾਬਕ ਜੀ ਬਾਕੀ ਗੋਲੀਆਂ ਉਹਨਾਂ ਦੀਆਂ ਜਿੱਦਾਂ ਪੁਲਿਸ ਦੇ ਰੁੱਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ ਜੀ ਐਫ ਆਈ ਆਰ ਰਜਿਸਟਰ ਹੋਈ ਸੀ ਸਰ ਇਹ ਹਾ ਇਮੀਡੀਏਟਲੀ ਐਫ ਆਰ ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਜੀ ਇਹ ਸੱਤਾ ਨਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟਾਚੇ ਵਿੱਚ ਸੀਗੇ ਬੰਦੇ ਇਹ ਅੱਜ ਖੇੜਾ ਪਿੰਡ ਤੋਂ ਨਸ਼ਾਰਾ ਪੰਨੂਆਂ ਨੂੰ ਆ ਰਹੇ ਸੀਗੇ ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਿਆ ਕਿ ਜਿਹੜੇ ਗੈਂਗਸਟਰ ਜਾਂ ਸਮੱਗਲਰ ਨੇ ਵੀ ਉਹ ਹੁਣ हट ਜਾਣ ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਇਲਜਾਮ ਦਿੰਦੇ ਨੇ ਪਰ ਇਹ ਹਜੇ ਤੱਕ ਸੁਧਰ ਨਹੀਂ ਰਿਹਾ ਅੱਜ ਮਾਰਨਿੰਗ ਸਾਡੀ ਰੇਡ ਪਾਲਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ ਗਸ਼ਤ ਦੌਰਾਨ ਇਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕਿ ਖੇੜੇ ਪਿੰਡ ਤੋਂ ਕੋਈ ਬੰਦੇ ਆ ਰਹੇ ਨੇ ਉਹ ਸ਼ੱਕੀ ਨੇ ਉਹਨਾਂ ਰੋਕਿਆ ਜਾਵੇ ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫੈਰ ਕਰਨੇ ਸਟਾਰਟ ਕਰ ਦਿੱਤੇ ਇਹ ਟੋਟਲ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸੀਗੇ ਇੱਕ ਦਾ ਨਾਂ ਹੈਗਾ ਜੀ ਅਰਸ਼ਦੀਪ ਸਿੰਘ ਦੂਜੇ ਦਾ ਨਾਂ ਹੈਗਾ ਰੋਵਨਪ੍ਰੀਤ ਸਿੰਘ ਤੀਜੇ ਦਾ ਨਾਂ ਹੈਗਾ ਕਰਨਦੀਪ ਸਿੰਘ ਇਹ ਤਿੰਨੇ ਜਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਉਹ ਸ਼ਹਿਰੇ ਨੂੰ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸचेत ਹੁੰਦੇ ਹੋਏ ਆਪਣੇ ਬਚਾ ਲਈ ਇਹਨਾਂ ਉੱਪਰ ਵੱਜਵ ਇਹਨਾਂ ਵਿੱਚੋਂ ਦੋ ਬੰਦੇ ਇੰਜਰਡ ਹੋਏ ਨੇ ਰੋਵਨ ਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ ਜਿਹੜਾ ਅਰਸ਼ਦੀਪ ਸਿੰਘ ਆ ਇਹ ਪਹਿਲੋ ਵੀ ਸਾਨੂੰ 302 ਦੇ ਮੁਕਾਦਮੇ ਦੇ ਵਿੱਚ ਵਾਂਟਡ ਸੀਗਾ ਇੱਕ ਬਿੱਕਰ ਮਰਡਰ ਕਾਂਡ ਹੋਇਆ ਸੀਗਾ ਉਹਦੇ ਵਿੱਚ ਵੀ ਇਹਦੀ ਸ਼ਮੂਲੇ ਸੀਗੀ ਤੇ ਇਹ ਦੋ ਬੰਦੇ ਇੰਜਰਡ ਹੋਏ ਨੇ ਇੱਕ ਬੰਦਾ ਮੌਕੇ ਦੇ ਉੱਤੇ ਅਸੀਂ ਇਹਨਾਂ ਨੂੰ ਕੈਚ ਅਪ ਕਰ ਲਿਆ ਆ ਉਹਦੀ ਹੁਣ ਅਰੈਸਟ ਪਾਵਾਂਗੇ। ਇਹ ਵਿਪਨ ਸਰ ਦੋਨੇ ਕਿਹੜੇ ਨੇ? ਪੈਲੂ ਸਰ ਪੈਲੂ ਵੀ ਇਹਨਾਂ ਨੇ ਕਾਫੀ ਧਮਕੀਆਂ ਦਿੱਤੀਆਂ ਕਿੰ ਕੀ ਕੇਸਿਸ ਨੇ। ਇਹਨਾਂ ਨੇ ਕਾਫੀ ਬੰਦਿਆਂ ਤੋਂ ਜਾਨੀ ਕੋਣ ਬੁੱਢਲੀ ਪੁੱਛ ਕੇ ਇੱਕ ਬੰਦੇ ਤੋਂ ਦੱਸਣ ਚ ਇੰਨਾ ਕਹਾ ਵੀ ਇਹ ਬੰਦੇ ਨੇ ਪਹਿਲਾਂ ਵੀ ਕਈਆਂ ਬੰਦਿਆਂ ਤੋਂ ਫਰੋਤੀਆਂ ਮੰਗੀਆਂ ਆ ਤੇ ਨਾਲ ਐਨਡੀਪੀਏ ਸੈਕਟਰ ਦਾ ਕੰਮ ਵੀ ਕਰਦੇ ਸੀਗੇ। ਜੀ। ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹਦਾ ਰਿਮਾਂਡ ਲੈ ਕੇ ਦਰਾਂਨੇ ਪੁੱਛ ਕੇ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ-ਕਿਹੜੀ ਘਟਨਾ ਨੂੰ ਅਜੇ ਅੰਜਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀ ਸਰ ਇਹ ਇੱਕ ਗੱਡੀ ਨੂੰ ਵੀ ਗੋਲੀ ਲੱਗੀ ਹੈ ਸੱਚ ਪੁਲਿਸ ਦੀ ਗੱਡੀ ਨੂੰ ਵੀ ਗੋਲੀ ਉਸ ਦੀ ਗੱਡੀ ਨੂੰ ਮੈਂ ਚੈੱਕ ਕਰ ਰਹਾ ਜੀ ਹੁਣੇ ਮੈਨੂੰ ਮੈਨੂੰ ਤਾਂ ਲੱਗੀ ਹੋਊ ਡਾਊਟ ਆ ਸਾਨੂੰ ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਹੈ ਦੱਸਣ ਦੇ ਮੁਤਾਬਕ ਜੀ ਬਾਕੀ ਗੋਲੀਆਂ ਉਹਨਾਂ ਦੀਆਂ ਜਦੋਂ ਪੁਲਿਸ ਦੇ ਰੁੱਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ ਹਾਂ ਜੀ ਅੱਛਾ ਈਐਫਆਈ ਰਿਪੋਰਟ ਜਾਰੀ ਹੋਈ ਜੀ ਸਰ ਯੋ ਬਤਾ ਦੂ। ਅੱਜ ਦੀ ਜਿਹੜੀ ਵਾਰਦਾਤ ਹੋਈ ਆ ਜੀ ਇਹ ਸੱਤਾ ਨਿਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟਾਚੇ ਵਿੱਚ ਸਿਗੇ ਬੰਦੇ ਇਹ ਅੱਜ ਖੇੜਾ ਪਿੰਡ ਤੋਂ ਨਿਸ਼ਾਰਾ ਪੰਨੂਆਂ ਨੂੰ ਆ ਰਹੇ ਸੀਗੇ। ਜਿਵੇਂ ਤੁਸੀਂ ਜਾਣਦੇ ਹੋ ਮਾਨਯੋਗ ਡੀਜੀਪੀ ਸਾਹਿਬ ਤੇ ਮਾਨਯੋਗ ਐਸਐਸਪੀ ਸਾਹਿਬ ਵੱਲੋਂ ਪਹਿਲਾਂ ਹੀ ਬੜੇ ਸਖਤ ਨਿਰਦੇਸ਼ ਦਿੱਤੇ ਗਿਆ ਕਿ ਜਿਹੜੇ ਗੈਂਗਸਟਰ ਜਾਂ ਸਮੱਗਲਰ ਨੇ ਵੀ ਉਹ ਹੁਣ ਹਟ ਜਾਣ ਜਿਹੜੀਆਂ ਵਾਰਦਾਤਾਂ ਜਾਂ ਘਟਨਾਵਾਂ ਨੂੰ ਅੰਜਾਮ ਦਿੰਦੇ ਨੇ ਪਰ ਇਹ ਹਜੇ ਤੱਕ ਸੁਧਰ ਨਹੀਂ ਰਿਹਾ। ਅੱਜ ਮਾਰਨਿੰਗ ਸਾਡੀ ਰੇਡ ਪਾਲਟੀ ਸਰਹਾਲੀ ਥਾਣੇ ਦੀ ਜਾਰੀ ਸੀਗੀ ਗਸ਼ਤ ਦੌਰਾਨ ਇਨਾਂ ਨੂੰ ਇੱਕ ਸੂਚਨਾ ਮਿਲੀ ਰਾਹ ਦੇ ਵਿੱਚ ਕਿ ਖੇੜੇ ਪਿੰਡ ਤੋਂ ਕੋਈ ਬੰਦੇ ਆ ਰਹੇ ਨੇ ਉਹ ਸ਼ੱਕੀ ਨੇ ਉਹਨਾਂ ਰੋਕਿਆ ਜਾਵੇ ਜਦੋਂ ਇਹਨਾਂ ਨੇ ਉਹਨਾਂ ਨੂੰ ਰੋਕਣ ਦੀ ਕੋਸ਼ਿਸ਼ ਕੀਤੀ ਤੇ ਉਹਨਾਂ ਨੇ ਅੱਗੇ ਉਹ ਫਾਇਰ ਕਰਨੇ ਸਟਾਰਟ ਕਰ ਦਿੱਤੇ ਇਹ ਟੋਟਲ ਮੋਟਰਸਾਈਕਲ ਦੇ ਉੱਤੇ ਤਿੰਨ ਨੌਜਵਾਨ ਸੀਗੇ ਇੱਕ ਦਾ ਨਾਂ ਹੈਗਾ ਜੀ ਅਰਸ਼ਦੀਪ ਸਿੰਘ ਦੂਜੇ ਦਾ ਨਾਂ ਹੈਗਾ ਰੋਵਨਪ੍ਰੀਤ ਸਿੰਘ ਤੀਜੇ ਦਾ ਨਾਂ ਹੈਗਾ ਕਰਨਦੀਪ ਸਿੰਘ ਇਹ ਤਿੰਨੇ ਜਣੇ ਮੋਟਰਸਾਈਕਲ ਦੇ ਉੱਪਰ ਆ ਰਹੇ ਸੀਗੇ ਖੇੜੇ ਤੋਂ ਸ਼ਹਿਰੇ ਨੂੰ ਜਦੋਂ ਇਹਨਾਂ ਨੇ ਪੁਲਿਸ ਪਾਰਟੀ ਦੇ ਉੱਤੇ ਫਾਇਰ ਕੀਤਾ ਤੇ ਪੁਲਿਸ ਪਾਰਟੀ ਨੇ ਇਮੀਡੀਏਟਲੀ ਸचेत ਹੁੰਦੇ ਹੋਏ ਆਪਣੇ ਬਚਾ ਲਈ ਇਹਨਾਂ ਉੱਪਰ ਜਵਾਬੀ ਇਹਨਾਂ ਵਿੱਚੋਂ ਦੋ ਬੰਦੇ ਇੰਜਰਡ ਹੋਏ ਨੇ ਰੋਵਨ ਪ੍ਰੀਤ ਸਿੰਘ ਤੇ ਅਰਸ਼ਦੀਪ ਸਿੰਘ ਜਿਹੜਾ ਅਰਸ਼ਦੀਪ ਸਿੰਘ ਆ ਇਹ ਪਹਿਲਾਂ ਵੀ ਸਾਨੂੰ 302 ਦੇ ਮੁਕਾਦਮੇ ਦੇ ਵਿੱਚ ਵਾਂਟਡ ਸੀਗਾ ਇੱਕ ਬਿੱਕਰ ਮਰਡਰ ਕਾਰਡ ਹੋਇਆ ਸੀਗਾ ਉਹਦੇ ਵਿੱਚ ਵੀ ਇਹਦੀ ਸ਼ਮੂਲੇ ਸੀਗੀ ਤੇ ਇਹ ਦੋ ਬੰਦੇ ਇੰਜਰਡ ਹੋਏ ਨੇ ਇੱਕ ਬੰਦਾ ਮੌਕੇ ਦੇ ਉੱਤੇ ਅਸੀਂ ਇਹਨਾਂ ਨੂੰ ਕੈਚ ਅਪ ਕਰ ਲਿਆ ਆ ਉਹਦੀ ਹੁਣ ਅਰੈਸਟ ਪਾਵੇਂਗਾ ਵੈਪਨ ਸਰ ਦੋਨੇ ਕਿਹੜੇ ਨੇ ਪਹਿਲੋ ਸਰ ਪਹਿਲੋ ਵੀ ਇਹਨੇ ਕਾਫੀ ਧਮਕੀਆਂ ਦਿੱਤੀਆਂ ਕਿੰ ਕੀ ਕੇਸਿਸ ਇਹਨਾਂ ਨੇ ਕਾਫੀ ਬੰਦਿਆਂ ਤੋਂ ਜਾਨੀ ਕੋਣ ਮੁੱਢਲੀ ਪੁੱਛ ਗਿਛਦਾ ਇੱਕ ਬੰਦੇ ਤੋਂ ਦੱਸਣ ਚ ਇੰਨਾ ਕਹਾ ਵੀ ਇਹ ਬੰਦੇ ਨੇ ਪਹਿਲੋ ਵੀ ਕਈਆਂ ਬੰਦਿਆਂ ਤੋਂ ਫਰੋਤੀਆਂ ਮੰਗੀਆਂ ਆ ਤੇ ਨਾਲ ਐਨਡੀਪੀਏ ਸੈਕਟਰ ਦਾ ਕੰਮ ਵੀ ਕਰਦੇ ਸੀਗੇ ਤੇ ਅਸੀਂ ਜਿਹੜਾ ਹੁਣ ਬਾਕੀ ਇੱਕ ਬੰਦਾ ਅਰੈਸਟ ਕਰਕੇ ਇਹਦਾ ਰਿਪੋਰਟ ਲੈ ਕੇ ਦਰਾਨੇ ਪੁੱਛ ਕੇ ਬਾਕੀ ਖੁਲਾਸੇ ਕਰ ਸਕਦੇ ਆ ਕਿ ਇਹਨਾਂ ਨੇ ਹੋਰ ਕਿਹੜੀ ਕਿਹੜੀ ਘਟਨਾ ਨੂੰ ਹਜੇ ਇਲਜ਼ਾਮ ਦੇਣਾ ਸੀਗਾ ਤੇ ਅੱਜ ਕਿਹੜੀ ਘਟਨਾ ਨੂੰ ਅੰਜਾਮ ਦੇਣ ਉਹਨਾਂ ਦੇ ਕਹਿਣ ਦੇ ਉੱਤੇ ਜਾ ਰਹੇ ਸੀਗੇ ਸਰ ਇਹ ਗੱਡੀ ਨੂੰ ਵੀ ਕੋਈ ਪੂਰੀ ਲੱਗੀ ਸਤ ਪੁਲਿਸ ਦੀ ਗੱਡੀ ਨੂੰ ਵੀ ਕੋਈ ਉਸ ਦੀ ਗੱਡੀ ਨੂੰ ਮੈਂ ਚੈੱਕ ਕਰ ਰਹਾ ਜੀ ਹੁਣੇ ਮੈਨੂੰ ਮੈਦ ਲੱਗੀ ਹੋਊ ਡਾਊਟ ਆ ਸਾਨੂੰ ਇੱਕ ਬੰਪਰ ਦੇ ਉੱਤੇ ਗੋਲੀ ਦਾ ਲੱਗੀ ਆ ਦੱਸਣ ਦੇ ਮੁਤਾਬਕ ਜੀ ਬਾਕੀ ਗੋਲੀਆਂ ਉਹਨਾਂ ਦੀਆਂ ਜਿੱਦਾਂ ਪੁਲਿਸ ਦੇ ਰੁਕ ਗਈ ਤੇ ਬਚਾਅ ਹੋ ਗਿਆ ਪੁਲਿਸ ਪਾਰਟੀ ਦਾ ਹਾਂ ਜੀ ਠੀਕ ਈਐਫਆਈ ਆ ਰਜਿਸਟਰ ਹੋਈ ਜੀ ਸਰ ਹਾਂ ਇਮੀ ਇਹ ਬਤਾ ਦੂਗੀ ਅੱਜ ਦੀ ਜਿਹੜੀ ਵਾਰਦਾਤ ਹੋਈ ਹੈ ਜੀ ਇਹ ਸੱਤਾ ਨਸ਼ਹਿਰੀਆ ਤੇ ਗੋਪੀ ਲੰਬੜਦਾਰ ਦੇ ਟਾਚੇ ਵਿੱਚ ਸਿਗੇ ਬੰਦੇ ਇਹ ਅੱਜ ਖੇੜਾ ਪਿੰਡ ਤੋਂ ਨਸ਼ਹਿਰਾ ਪੰਨੂਆਂ ਨੂੰ ਆ ਰਹੇ